ਅਰਜ਼ ਗੁਜ਼ਾਰਾ, ਲੈ ਲੈ ਤੂੰ ਸਰਕਾਰ ਸਾਰਾ। ਹੱਥ ਬੰਨ੍ਹ ਕੇ ਮੈਂ ਅਰਜ਼ ਗੁਜ਼ਾਰਾ, ਲੈ ਲੈ ਤੂੰ ਸਰਕਾਰ ਸਾਰਾ। ਵਕਤ ਬੀਤ ਗਿਆ ਕਾਫੀ ਹੁਣ ਤਾਂ ਦਿਲ ਦੀ ਕੁੰਡੀ ਖੋਲੀ ਨੂੰ। ਕੋਈ ਤੇ ਰੁਤਬਾ ਦੇ ਦਿਓ, ਕੋਈ ਤੇ ਰੁਤਬਾ ਦੇ ਦਿਓ ਮੇਰੀ ਮਾਂ ਪੰਜਾਬੀ ਬੋਲੀ ਨੂੰ। ਕੋਈ ਤੇ ਰੁਤਬਾ ਦੇ ਦਿਓ ਮੇਰੀ ਮਾਂ ਪੰਜਾਬੀ ਬੋਲੀ ਨੂੰ। ਰੋਂਦੀ ਤੇ ਕਰਲਾਉਂਦੀ ਨੂੰ ਕੋਈ ਕੋਈ ਤੇ ਆਣ ਬਰਾਵੋ। ਪਿੱਛੇ ਲੱਗ ਮਤਰਈਆਂ ਦੇ ਨਾ ਆਪਣੀ ਮਾਂ ਭੁਲਾਵੋ। ਹੋ ਪਿੱਛੇ ਲੱਗ ਮਤਰਈਆਂ ਦੇ ਨਾ ਆਪਣੀ ਮਾਂ ਭੁਲਾਵੋ। ਹਾੜਾ ਹੀ ਸੀਨੇ ਲਾਵੋ ਇਸ ਨੂੰ ਪੈਰਾਂ ਦੇ ਵਿੱਚ ਰੋਲੀ ਨੂੰ। ਕੋਈ ਤੇ ਰੁਤਬਾ ਦੇ ਦਿਓ, ਕੋਈ ਤੇ ਰੁਤਬਾ ਦੇ ਦਿਓ ਮੇਰੀ ਮਾਂ ਪੰਜਾਬੀ ਬੋਲੀ ਨੂੰ। ਕੋਈ ਤੇ ਰੁਤਬਾ ਦੇ ਦਿਓ ਮੇਰੀ ਮਾਂ ਪੰਜਾਬੀ ਬੋਲੀ ਨੂੰ। ਪੜ੍ਹ ਲਿਖ ਇਸ ਦੇ ਪੁੱਤਰ ਭਾਵੇਂ ਉੱਚੇ ਰੁਤਬੇ ਪਾਵਣ, ਦੁੱਖ ਹੈ ਆਪਣੀ ਮਾਂ ਬੋਲੀ ਨੂੰ ਜਿਹੜੇ ਭੁੱਲਦੇ ਜਾਵਣ। ਦੁੱਖ ਹੈ ਆਪਣੀ ਮਾਂ ਬੋਲੀ ਨੂੰ ਜਿਹੜੇ ਭੁੱਲਦੇ ਜਾਵਣ। ਬੇਸਵਾਦੀ ਪਿੱਛੇ ਡੁੱਲੇ ਛੱਡ ਦੁੱਧ ਚ ਮਿਸ਼ਰੀ ਘੋਲੀ ਨੂੰ। ਕੋਈ ਤੇ ਰੁਤਬਾ ਦੇ ਦਿਓ, ਕੋਈ ਤੇ ਰੁਤਬਾ ਦੇ ਦਿਓ ਮੇਰੀ ਮਾਂ ਪੰਜਾਬੀ ਬੋਲੀ ਨੂੰ। ਕੋਈ ਤੇ ਰੁਤਬਾ ਦੇ ਦਿਓ ਮੇਰੀ ਮਾਂ ਪੰਜਾਬੀ ਬੋਲੀ ਨੂੰ। ਦੇਸ਼ ਮੇਰੇ ਨੂੰ ਲੁੱਟ ਲੁੱਟ ਖਾਂਦਾ ਇਹ ਅੰਗਰੇਜ਼ੀ ਕੀੜਾ, ਰਾਜੂ ਨਾਹਰ ਕੇ ਖੋਖਲਾ ਕਰਦਾ ਮਾਂ ਬੋਲੀ ਦਾ ਪੀੜਾ। ਰਾਜੂ ਨਾਹਰ ਕੇ ਖੋਖਲਾ ਕਰਦਾ ਮਾਂ ਬੋਲੀ ਦਾ ਪੀੜਾ। ਗੱਲ ਪੰਜਾਬੀ ਦੇ ਵਿੱਚ ਕਰਨੋਂ ਸ਼ਰਮ ਆਉਂਦੀ ਹੁਣ ਭੋਲੀ ਨੂੰ। ਕੋਈ ਤੇ ਰੁਤਬਾ ਦੇ ਦਿਓ ਮੇਰੀ ਮਾਂ ਪੰਜਾਬੀ ਬੋਲੀ ਨੂੰ। ਕੋਈ ਤੇ ਰੁਤਬਾ ਦੇ ਦਿਓ ਮੇਰੀ ਮਾਂ ਪੰਜਾਬੀ ਬੋਲੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।